ਪੰਤਾਲੀ ਪਰਸੈਂਟ ਸਪੋਰਟ ਇਸ ਵੇਲੇ ਲਿਬਰਲਸ ਦੀ ਦੱਸੀ ਜਾ ਰਹੀ ਹੈ ਤੇ ਜਦੋਂ ਕਿ ਕੰਜ਼ਰਵੇਟਿਵ ਦੀ ਅਠੱਤੀ ਪਰਸੈਂਟ ਆ। ਜੋ ਬਾਈਡਨ ਸੀ, ਡਿਬੇਟ ਦੇ ਵਿੱਚ ਮਾੜਾ ਪਰਫਾਰਮ ਕੀਤਾ, ਡੋਨਲਡ ਟਰੰਪ ਨੇ ਵਧੀਆ ਪਰਫਾਰਮ ਕੀਤਾ, ਇੰਨੀ ਆਲੋਚਨਾ ਹੋ ਗਈ, ਮਤਲਬ ਇੱਕ ਘੰਟੇ ਦੇ ਵਿੱਚ ਵਿੱਚ ਹੀ ਸਾਰੀ ਖੇਡ ਉਲਟ ਪਲਟ ਹੋ ਗਈ ਅਮਰੀਕਾ ਦੇ ਵਿੱਚ। ਜੇ ਮਾਰਕ ਕਾਰਨੀ ਮਾੜਾ ਪਰਫਾਰਮ ਕਰ ਗਏ ਉੱਥੇ, ਪੀਅਰ ਪੋਲੀਏਵ ਨੇ ਕੁਛ ਇਦਾਂ ਦੀਆਂ ਗੱਲਾਂ ਕਰ ਦਿੱਤੀਆਂ ਤੇ ਹੋ ਸਕਦਾ ਏ ਅੱਗੇ ਚਲੇ ਜਾਣ। ਸਰਵੇਜ਼ ਕੀ ਕਹਿੰਦੇ ਆ ਕੈਨੇਡਾ ਦੇ ਵਿੱਚ? ਸਰਵੇਜ਼ ਦੋਸਤੋ ਲਿਬਰਲ ਦੀ ਲੀਡ ਦੱਸ ਰਿਹਾ ਔਰ ਲੀਡ ਵੱਡੀ ਹੁੰਦੀ ਜਾ ਰਹੀ ਹੈ। ਲਿਬਰਲਸ ਦੀ ਸੱਤ ਪੁਆਇੰਟ ਦੀ ਲੀਡ ਇਸ ਵੇਲੇ ਦੱਸੀ ਜਾ ਰਹੀ ਹੈ ਕੰਜ਼ਰਵੇਟਿਵ ਦੇ ਮੁਕਾਬਲੇ ਦੇ ਵਿੱਚ। ਇਲੈਕਸ਼ਨ ਕੈਂਪੇਨ ਦੇ ਵਿੱਚ ਪੰਤਾਲੀ ਪਰਸੈਂਟ ਸਪੋਰਟ ਇਸ ਵੇਲੇ ਲਿਬਰਲਸ ਦੀ ਦੱਸੀ ਜਾ ਰਹੀ ਹੈ ਤੇ ਜਦੋਂ ਕਿ ਕੰਜ਼ਰਵੇਟਿਵ ਦੀ ਅਠੱਤੀ ਪਰਸੈਂਟ ਆ। ਦੂਜੀਆਂ ਪਾਰਟੀਆਂ ਜਿਵੇਂ ਨਿਊ ਡੈਮੋਕ੍ਰੈਟਿਕ ਪਾਰਟੀ ਆ, ਨੌਂ ਪਰਸੈਂਟ ਦੇ ਉੱਤੇ ਆ, ਬਲੌਕ ਕੁਇਕਵਾ ਛੇ ਪਰਸੈਂਟ ਦੇ ਉੱਤੇ ਆ, ਗ੍ਰੀਨ ਪਾਰਟੀ ਦੋ ਪਰਸੈਂਟ ਆ ਤੇ ਪੀਪਲਸ ਪਾਰਟੀ ਆਫ ਕੈਨੇਡਾ ਇੱਕ ਪਰਸੈਂਟ ਦੱਸੀ ਜਾ ਰਹੀ ਆ। ਲਿਬਰਲਸ ਜਿਹੜੇ ਹੈਗੇ ਨੇ, ਉਹਨਾਂ ਦੀ ਲੀਡ ਵਧੀ ਜਾ ਰਹੀ ਹੈ ਔਰ ਥੋੜਾ ਚਿਰ ਪਹਿਲਾਂ ਇਹ ਚਾਰ ਪੁਆਇੰਟ ਸੀ, ਪਿਛਲੇ ਹਫਤੇ ਚਾਰ ਪੁਆਇੰਟ ਸੀਗੀ, ਪਰ ਅਜੇ ਵੀ ਇਹ ਗਿਆਰਾਂ ਪੁਆਇੰਟ ਤੋਂ ਘੱਟ ਆ ਜਿਹੜੀ ਪਹਿਲਾਂ ਕੈਂਪੇਨ ਦੇ। ਦੇਖੋ, ਇਹਦੇ ਵਿੱਚ ਦੋ ਤਿੰਨ ਗੱਲਾਂ ਨੇ ਦੇਖਣ ਵਾਲੀਆਂ। ਲਿਬਰਲ ਦੀ ਲੀਡ ਸੱਤ ਪਰਸੈਂਟ ਆ, ਪਿਛਲੇ ਹਫਤੇ ਨਾਲੋਂ ਵਧੀ ਆ, ਪਰ ਪਹਿਲਾਂ ਇਹ ਗਿਆਰਾਂ ਪਰਸੈਂਟ ਸੀ ਜਦੋਂ ਕੈਂਪੇਨ ਸ਼ੁਰੂ ਹੋਈ ਸੀ। ਇਹ ਗਿਆਰਾਂ ਪਰਸੈਂਟ ਤੋਂ ਘੱਟ ਕੇ ਚਾਰ ਪਰਸੈਂਟ ਦੇ ਉੱਤੇ, ਮਾਫੀ ਚਾਹੁੰਦੇ, ਪਰਸੈਂਟ ਨਹੀਂ, ਗਿਆਰਾਂ ਪੁਆਇੰਟ ਦੀ ਲੀਡ ਤੋਂ ਘੱਟ ਕੇ ਚਾਰ ਪੁਆਇੰਟ ਦੀ ਲੀਡ ਦੇ ਉੱਤੇ ਆ ਗਈ ਸੀ, ਜਿਹੜੀ ਕਿ ਹੁਣ ਵੱਧ ਕੇ ਫਿਰ ਸੱਤ ਪੁਆਇੰਟ ਦੇ ਉੱਤੇ ਹੋ ਗਈ ਆ। ਸੋ ਪਿਛਲੇ ਹਫਤੇ ਨਾਲ ਜਦੋਂ ਲਿਬਰਲ ਪਾਰਟੀ ਦੀ ਕੈਂਪੇਨਿੰਗ ਦੇ ਵਿੱਚ ਇਹਨੂੰ ਦੇਖਦੇ ਆ ਤਾਂ ਇਹ ਲੀਡ ਜ਼ਿਆਦਾ ਹੋਈ ਆ, ਪਰ ਪਿਛਲੇ ਹਫਤੇ ਤੋਂ ਪਹਿਲਾਂ ਜਦੋਂ ਕੈਂਪੇਨ ਸ਼ੁਰੂ ਹੋਈ ਸੀ, ਜਦੋਂ ਉਹਦੇ ਨਾਲ ਮੁਕਾਬਲਾ ਕਰਕੇ ਦੇਖਦੇ ਹਾਂ ਤਾਂ ਹਜੇ ਵੀ ਲਿਬਰਲ ਪਾਰਟੀ ਦਾ ਜਿਹੜਾ ਫਰਕ ਆ ਉੱਥੇ ਤੱਕ ਨਹੀਂ ਪਹੁੰਚ ਸਕਿਆ। ਮਤਲਬ ਇਹ ਆ ਕਿ ਲਿਬਰਲ ਪਾਰਟੀ ਦੇ ਅੰਕ ਅੱਗੇ ਦੱਸੇ ਜਾ ਰਹੇ ਆ, ਪਰ ਇਹ ਓਨੇ ਅੱਗੇ ਨਹੀਂ ਰਹੇ ਜਿੰਨੇ ਪਹਿਲਾਂ ਸੀਗੇ। ਇਸ ਰੂਪ ਦੇ ਵਿੱਚ ਵੀ ਇਸ ਗੱਲ ਨੂੰ ਸਮਝਿਆ ਜਾ ਰਿਹਾ। ਹੁਣ ਇਹਦੇ 'ਚ ਰੌਲਾ ਇਹ ਆ ਕਿ ਡਿਬੇਟ ਹੋਣੇ ਆ, ਫ੍ਰੈਂਚ ਤੇ ਇੰਗਲਿਸ਼ ਤੇ ਡਿਬੇਟ ਜਿਹੜੇ ਉਹ ਬਹੁਤ ਇੰਪੋਰਟੈਂਟ ਫੈਕਟਰ ਹੁੰਦੇ ਆ ਜਿਹੜੇ ਡਿਸਾਈਡ ਕਰਦੇ ਆ ਜਿਹੜੀ ਇਲੈਕਸ਼ਨ ਨੂੰ, ਕਿ ਉਹ ਮਤਲਬ ਤੁਸੀਂ ਦੇਖੋ ਇੱਥੇ ਇੰਨੇ ਜ਼ਿਆਦਾ ਜਿਹੜੇ ਮਹੱਤਵਪੂਰਨ ਹੁੰਦੇ ਆ ਕਿ ਅਮਰੀਕਾ ਦੇ ਰਾਸ਼ਟਰਪਤੀ ਦੌੜ ਦੇ ਵਿੱਚ ਉਹਨਾਂ ਨੂੰ ਬੰਦਾ ਹੀ ਬਦਲਣਾ ਪੈ ਗਿਆ, ਉਮੀਦਵਾਰ ਬਦਲਣਾ ਪੈ ਗਿਆ ਜਿਹੜਾ ਜੋ ਬਾਈਡਨ ਸੀ। ਡਿਬੇਟ ਦੇ ਵਿੱਚ ਮਾੜਾ ਪਰਫਾਰਮ ਕੀਤਾ, ਡੋਨਲਡ ਟਰੰਪ ਨੇ ਵਧੀਆ ਪਰਫਾਰਮ ਕੀਤਾ, ਇੰਨੀ ਆਲੋਚਨਾ ਹੋ ਗਈ, ਮਤਲਬ ਇੱਕ ਘੰਟੇ ਦੇ ਵਿੱਚ ਵਿੱਚ ਹੀ ਸਾਰੀ ਖੇਡ ਉਲਟ ਪਲਟ ਹੋ ਗਈ ਅਮਰੀਕਾ ਦੇ ਵਿੱਚ। ਇਹਨਾਂ ਦੇਸ਼ਾਂ ਦੇ ਵਿੱਚ ਇਹ ਡਿਬੇਟ ਬਹੁਤ ਮਹੱਤਵਪੂਰਨ ਨੇ, ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਸਿੱਧੇ ਸਿੱਧੇ ਲੀਡਰ ਸਾਰੀਆਂ ਪਾਰਟੀਆਂ ਦੇ, ਬਲਾਕ ਕੁਇਬੈਕਵਾ, ਕੰਜ਼ਰਵੇਟਿਵ, ਆਪਣੇ ਲਿਬਰਲ ਤੇ ਜਿਹੜੇ ਜਿਹੜੇ ਐਨ ਡੀ ਪੀ ਵਾਲੇ ਨੇ, ਗ੍ਰੀਨ ਵਾਲੇ ਨੇ, ਉਹ ਆ ਕੇ ਇੱਕ ਮਤਲਬ ਸਾਹਮਣੇ ਖੜ ਕੇ ਗੱਲ ਕਰਦੇ ਆ ਔਰ ਲੋਕ ਦੇਖਦੇ ਆ ਉਹਨਾਂ ਨੂੰ ਟੈਲੀਵਿਜ਼ਨ ਦੇ ਉੱਤੇ ਕਿ ਕੀ ਬਣਿਆ। ਉਹ ਬਹੁਤ ਮਹੱਤਵਪੂਰਨ ਆ। ਹੁਣ ਇਹ ਸਾਰੀ ਜਿਹੜੀ ਸਪੋਰਟ ਤੇ ਫਰਕ ਆ, ਉਹਦੇ ਵਿੱਚੋਂ ਨਿਕਲ ਜਾਣਾ। ਜੇ ਮਾਰਕ ਕਾਰਨੀ ਮਾੜਾ ਪਰਫਾਰਮ ਕਰ ਗਏ ਉੱਥੇ, ਪੀਅਰ ਪੋਲੀਏਵ ਨੇ ਕੁਛ ਇਦਾਂ ਦੀਆਂ ਗੱਲਾਂ ਕਰ ਦਿੱਤੀਆਂ, ਤੇ ਹੋ ਸਕਦਾ ਏ ਅੱਗੇ ਚਲੇ ਜਾਣ, ਤੇ ਜੇ ਮਾਰਕ ਕਾਰਨੀ ਨੇ ਵਧੀਆ ਗੱਲਾਂ ਕਰਤੀਆਂ, ਪੀਅਰ ਪੋਲੀਏਵ ਕੋਲ ਕੋਈ ਗੱਲ ਨਾ ਹੋਈ, ਤੇ ਹੋ ਸਕਦਾ ਵੀ ਜਿਹੜੇ ਲਿਬਰਲ ਦਾ ਫਰਕ ਆ ਫਿਰ ਹੋਰ ਜ਼ਿਆਦਾ ਵੱਧ ਜਾਵੇ। ਅੱਗੇ ਤੇ ਹੈਗੇ ਹੀ ਆ। ਇੱਥੇ ਇੱਕ ਗੱਲ ਹੋਰ ਮਹੱਤਵਪੂਰਨ ਆ, ਆਪਾਂ ਪਹਿਲਾਂ ਵੀ ਗੱਲਬਾਤ ਕਰਦੇ, ਇਹ ਸਰਵੇਸ 'ਚ ਅੱਗੇ ਆ, ਪਤਾ ਨਹੀਂ ਐਕਚੁਅਲ 'ਚ ਕੀ ਹੋਣਾ। ਬਹੁਤੀ ਵਾਰੀ ਸਰਵੇ ਜਿਹੜੇ ਆ ਉਹ ਅੱਗੇ ਪਿੱਛੇ ਹੋ ਜਾਂਦੇ ਆ, ਆਪਾਂ ਪਿਛਲੇ ਸਮੇਂ ਦੇ ਵਿੱਚ ਜਾਣਦੇ ਆ। ਹੁਣ ਸਰਵੇ ਕੀ ਕਹਿੰਦੇ ਆ? ਸਰਵੇ ਇਹ ਕਹਿੰਦੇ ਆ ਕਿ ਉਧਰ ਅੰਟੈਰੀਓ ਵਾਲੇ ਪਾਸੇ ਜਿੱਥੇ ਬਹੁਤੀਆਂ ਸੀਟਾਂ ਨੇ, ਉੱਥੇ ਲਿਬਰਲ ਜ਼ਿਆਦਾ ਅੱਗੇ ਆ। ਬਵੰਜਾ ਪਰਸੈਂਟ ਸਪੋਰਟ ਇਹਨਾਂ ਨੂੰ ਅੰਟੈਰੀਓ ਦੇ ਵਿੱਚ ਦੱਸੀ ਜਾ ਰਹੀ ਹੈ, ਕੰਜ਼ਰਵੇਟਿਵ ਕੋਲੇ ਸੈਂਤੀ ਪਰਸੈਂਟ ਆ।